ਭਾਜਪਾ ਪਾਰਟੀ ਦੇ ਵਿੱਚੋਂ ਇਹਨਾਂ ਨੂੰ ਬਾਹਰ ਦਾ ਰਸਤਾ ਇਸ ਕਰਕੇ ਵਿਖਾਇਆ ਗਿਆ ਕਿਉਂਕਿ ਇਹ ਖੜ ਗਏ ਖਡੂਰ ਸਾਹਿਬ ਹਲਕੇ ਤੋਂ ਆਜ਼ਾਦ ਉਮੀਦਵਾਰ ਦੇ ਨਾਲ।
ਪੰਜ ਛੇ ਮਹੀਨੇ ਤੋਂ ਗਤੀਵਿਧੀਆਂ ਵੇਖਣ ਡਿਆ ਸੀ ਕਿ ਕੀ ਹੋ ਰਿਹਾ, ਕੀ ਕਰ ਰਹੇ ਆ। ਉਹ ਮੈਨੂੰ ਕੋਈ ਚੰਗਾ ਜਿਹਾ ਨਹੀਂ ਲੱਗਾ। ਮੈਂ ਫਿਰ ਮੈਨੂੰ ਇਹ ਪਤਾ ਲੱਗਾ ਕਿ ਆਪਾਂ ਸਿੱਖੀ ਆ, ਆਪਾਂ ਸਿੱਖੀ ਦੇ ਨਾਲ ਚੱਲਣਾ।
ਪਰ ਤੁਸੀਂ ਆਜ਼ਾਦ ਉਮੀਦਵਾਰ ਦੇ ਹੱਕ ਵਿੱਚ ਕਿਉਂ ਆਏ?
ਤੇ ਮੈਨੂੰ ਕੋਈ ਅਹੁਦੇ ਦੀ ਭੁੱਖ ਨਹੀਂ। ਮੈਂ ਭਾਈ ਅੰਮ੍ਰਿਤਪਾਲ ਸਿੰਘ ਦਾ ਦਿਨ ਰਾਤ ਕਰਕੇ ਤੇ ਮੈਂ ਉਹਨਾਂ ਦਾ ਪ੍ਰਚਾਰ ਕਰੂੰਗਾ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿੱਤ ਹਾਸਲ ਕਰਾਊਂਗਾ। ਮੈਨੂੰ ਸਰਕਲ ਪ੍ਰਧਾਨ ਵੀ ਬਣਾਉਂਦੇ ਸੀ, ਮੈਂ ਨਹੀਂ ਮੈਂ ਬਣਨਾ, ਕਿਉਂਕਿ ਮੈਂ ਅਕਾਲੀ ਦਲ ਦਾ ਵੀ ਤਿੰਨ ਵਾਰੀ ਰਿਹਾ ਵਾਂ, ਲਗਾਤਾਰ ਬਣਦਾ ਰਿਹਾ। ਮੈਨੂੰ ਕਿਸੇ ਭੁੱਖ ਨਹੀਂ, ਮੈਂ ਸਿਰਫ ਇੱਕ ਸੱਚ ਦੀ ਆਵਾਜ਼ ਤੇ ਪਹਿਰਾ ਦੇਣਾ।
ਗੱਲ ਲੱਗਦੀ ਹੈ ਕਿ ਬਾਕੀ ਪਾਰਟੀਆਂ ਦੇ ਏਜੰਡੇ ਤੇ ਨਹੀਂ ਹੈ ਤੇ ਅੰਮ੍ਰਿਤਪਾਲ ਸਿੰਘ ਦੇ ਏਜੰਡੇ ਤੇ ਇਹ ਗੱਲਾਂ ਆ ਸਕਦੀਆਂ।
ਅੰਮ੍ਰਿਤਪਾਲ ਕੋ ਸਾਨੂੰ ਉਮੀਦ ਵਾ ਉਹ ਜਿੱਤੂਗਾ, ਇੱਕ ਮਾਂ ਦਾ ਪੁੱਤ ਜੇਲ੍ਹ ਚੋਂ ਬਾਹਰ ਆਊਗਾ।
ਭਾਜਪਾ ਪਾਰਟੀ ਦੇ ਅੰਦਰ ਸੀ ਜਾਂ aam aadmi party ਦੇ ਕਹਿਣ ਦੇ ਉੱਤੇ ਜਾਂ ਡੀਸੀ ਅੰਮ੍ਰਿਤਸਰ ਦੇ ਕਹਿਣ ਤੇ ਐਨਐਸਏ ਲੱਗਾ, ਇਹ ਆਵਾਜ਼ rajpal ਸਿੰਘ ਜਿਹੜੀ ਤੁਹਾਡੀ ਆ ਰਾਜੂ ਦੀ ਆਵਾਜ਼ ਉਦੋਂ ਕਿਉਂ ਨਾ ਨਿਕਲੀ? ਉਦੋਂ ਕਿਉਂ ਨਹੀਂ ਤੁਸੀਂ ਬੋਲੇ ਕਿ ਐਨਐਸਏ ਨਹੀਂ ਲੱਗਣਾ ਚਾਹੀਦਾ?
ਮੇਰੀ ਜ਼ਮੀਰ ਹੀ ਉਦੋਂ ਜਾਗੀ ਆ ਜਦੋਂ ਮੈਨੂੰ ਇਹੋ ਹੀ ਸਾਡਾ ਕੋਈ ਸੁਧਾਰ ਕਰ ਸਕਦੇ।
ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਕਹਿ ਰਹੇ ਆ, ਕਹਿੰਦੇ ਕਿਸਾਨ ਪੱਖੀ ਕੋਈ ਮਜ਼ਦੂਰ ਪੱਖੀ ਆਇਆ ਤੇ ਇਕੱਲੀ ਭਾਜਪਾ ਪਾਰਟੀ ਆ।
ਆਪਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹੁਣ ਭਾਈ ਅੰਮ੍ਰਿਤਪਾਲ ਜੀ ਦਾ ਸਾਥ ਦੇਣਾ ਵਾ।
ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ, ਕਹਿੰਦੇ ਅੰਮ੍ਰਿਤਪਾਲ ਸਿੰਘ ਨੂੰ ਤਾਂ ਕੇਂਦਰੀ ਏਜੰਸੀਆਂ ਨੇ ਖੜਾ ਕੀਤਾ।
ਥੱਲਿਓਂ ਵੋਟ ਅੰਦਰੋਂ ਪੂਰੀ ਗੱਜ ਵੱਜ ਕੇ ਪੈਣੀ ਆ, ਜੋ ਮਰਜ਼ੀ ਇਲਜ਼ਾਮ ਲਾਈ ਜਾ।
ਤਾਂ ਉਹ ਭਾਜਪਾ ਦੀ ਉਸ ਨੀਤੀ ਬਾਰੇ ਤੁਹਾਡਾ ਕੀ ਖਿਆਲ ਆ ਕਿ ਕਿਸਾਨ ਸਹੀ ਕਰ ਰਹੇ ਆ ਵਿਰੋਧ ਕਰਕੇ ਜਾਂ ਬਦਲਣਾ ਚਾਹੀਦਾ ਕੁਝ?
ਕਿਸਾਨ ਵੀਰ ਜਿਹੜੇ ਆ ਜੋ ਵੀ ਕਰ ਰਹੇ ਆ ਬਹੁਤ ਵਧੀਆ ਕਰ ਰਹੇ ਆ, ਤੇ ਜਾਂ ਤਾਂ ਉਹਨਾਂ ਨਾਲ ਖਲੋ ਕੇ ਜਵਾਬ ਕਰਨ, ਇਹਨਾਂ ਨੇ ਮੰਗਾਂ ਹੀ ਨਹੀਂ ਮੰਨੀਆਂ।
ਤੁਹਾਨੂੰ ਨਹੀਂ ਅਪਰੋਚ ਕਰਦੇ ਸੀ ਪਾਰਟੀ?
ਦੇਖੋ ਜੀ, ਜਿੱਦਣ ਦਾ ਮੈਂ ਭਾਈ ਅੰਮ੍ਰਿਤਪਾਲ ਜੀ ਦਾ ਸਾਥ ਦਿੱਤਾ, ਦਿਲੋਂ ਦਿੱਤਾ, ਮੈਨੂੰ ਬੜੀਆਂ ਪਾਰਟੀਆਂ ਕਦੇ ਕੋਈ ਕਹਿ ਰਿਹਾ ਮੈਨੂੰ ਆਹ ਅਹੁਦਾ ਦੇ ਦਾਂਗੇ, ਕਦੇ ਕੋਈ ਦੇ ਰਿਹਾ। ਆਪਾਂ ਬਿਲਕੁਲ ਜੀ ਆਹ ਵੇਖੋ, ਆਪਾਂ ਨੂੰ ਕੋਈ ਅਹੁਦਾ ਨਹੀਂ ਚਾਹੀਦਾ।
ਇੱਕ ਆਜ਼ਾਦ ਉਮੀਦਵਾਰ ਹੋਰ ਤੁਹਾਡੇ ਹਲਕੇ ਤੋਂ ਖੜੇ ਕਰ ਦਿੱਤੇ ਗਏ, ਸੇਮ ਨਾਮ, ਸੇਮ ਮੁਹਾਂਦਰਾ, ਪਰਨਾ ਵੀ ਬੰਨਣ ਦਾ ਤਰੀਕਾ ਉਹੀ। ਉਹ ਜਿਹੜੀ ਗੱਲ ਚੱਲ ਰਹੀ ਹੈ ਚਰਚਾ, ਉਹ ਤੁਸੀਂ ਵੇਖੀ ਹੈ, ਸੁਣੀ ਹੈ ਤੇ ਕੀ ਕਹਿੰਦੇ ਹੋ ਉਹਦੇ ਤੇ?
ਉਹਨਾਂ ਨੂੰ ਪਤਾ ਲੱਗ ਗਿਆ ਉਹ ਆਮ ਪਾਰਟੀ ਵੱਲੋਂ ਬੰਦਾ ਖਿਲਾਰਿਆ। ਬਾਕੀ ਦੇਖੋ ਜਿੱਤ ਤੇ ਹੋ ਗਈ ਆ ਭਾਈ ਸਾਹਿਬ ਦੀ, ਹੁਣ ਪਾਰਟੀਆਂ ਤੇ ਕੋਈ ਬਹਾਨਾ ਲੱਭਣ ਡੀਆਂ। ਦੋ ਕੈਬਨਿਟ ਮੰਤਰੀ ਆਏ ਆ, ਈਡੀਓ ਸਾਹਿਬ ਆਏ ਆ, ਨਾਲ ਲਾਲਜੀਤ ਸਿੰਘ ਭੁੱਲਰ ਆਏ ਆ। ਮੈਂ ਖੁਦ ਜਾ ਕੇ ਪਿੱਛੇ ਵੇਖਿਆ ਕਿ ਮੈਂ ਕੀ ਕਿੰਨੀ ਕੁ ਦੁਨੀਆ ਸੰਗਤ ਆਈ ਆ ਉੱਥੇ ਜੀ। ਸਾਡੇ ਚੌਂਕ ਦੇ ਸਿਰਫ ਪੰਦਰਾਂ ਤੋਂ ਵੀਹ ਬੰਦੇ ਸਿਰਫ ਹੈਗੇ ਸੀ। ਉੱਥੇ ਬਹੁਤ ਨਮੋਸ਼ੀ ਮਿਲੀ ਆ।
ਪ੍ਰਚਾਰ ਕੀਤਾ ਬੋਲਦਿਆਂ ਹੋਇਆਂ ਭਾਈਚਾਰਿਆਂ ਬਾਰੇ ਵੀ ਟਿੱਪਣੀ ਕੀਤੀ ਸੀ ਜਿਹੜੀ ਵਿਵਾਦ ਬਣ ਗਈ ਸੀ ਉਹਨਾਂ ਦਿਨਾਂ ਜਦੋਂ ਤੁਸੀਂ ਸੁਣੀ ਸੀ ਪਹਿਲੀ ਵਾਰੀ ਉਹ ਸਪੀਚ, ਉਦੋਂ ਤੁਸੀਂ ਮਹਿਸੂਸ ਕੀ ਕੀਤਾ ਸੀ?
ਤੇ ਚੌਂਕ 'ਚ ਰਾਮਗੜੀਆਂ ਨੇ ਦਿੱਤਾ ਵੀ ਧਰਨਾ, ਬੋਲਿਆ ਵੀ ਬਹੁਤ, ਨਾਅਰੇਬਾਜ਼ੀ ਕੀਤੀ। ਉਹ ਜਿਹੜੀ ਮਾੜੀ ਸ਼ਬਦਾਵਲੀ ਆ ਨਾ ਸੁਨਿਆਰਾ ਭਾਈਚਾਰਾ ਰਾਮਗੜੀਆ ਵਾਸਤੇ, ਉਹ ਵੇਖੋ ਬਹੁਤ ਨਦੇਖੀ ਵਾਲੀ ਗੱਲ ਵਾ। ਜਿਹੜੇ ਮੰਤਰੀ ਹੋਣ ਇੱਦਾਂ ਦੀਆਂ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ। ਵੇਖੋ ਇੱਕ ਇੱਕ ਲੀਡਰ ਖਰਚਾ ਕਰਕੇ ਕੰਮ ਕਰ ਰਿਹਾ, ਇੱਧਰ ਤੇ ਕੋਈ ਖਰਚਾ ਵੀ ਨਹੀਂ, ਪਬਲਿਕ ਆਪਣੇ ਕੋਲੋਂ ਹੀ ਸੇਵਾ ਕਰਨ ਨੂੰ ਤਿਆਰ ਆ। ਨਾ ਕਿਸੇ ਨੂੰ ਕੋਈ ਮੰਗ ਵਾ, ਕੋਈ ਪਾਣੀ ਦਾ ਗਲਾਸ ਵੀ ਨਹੀਂ ਜੇ ਮੰਗਦਾ, ਤੇ ਕੁਰਸੀ ਵੀ ਨਹੀਂ ਜੇ ਲੱਗਦੀ, ਦਰੀਆਂ ਤੇ ਪ੍ਰਚਾਰ ਹੋ ਰਿਹਾ।
ਲੋਕ ਸਭਾ ਚੋਣਾਂ ਦੇ ਦੌਰਾਨ ਪਾਰਟੀਆਂ ਦੇ ਵਿੱਚੋਂ ਅਦਲਾ ਬਦਲੀ ਹੋ ਰਹੀ ਹੈ, ਇੱਕ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ ਵੱਲ ਜਾਇਆ ਜਾ ਰਿਹਾ। ਪਰ ਅਸੀਂ ਜਿਹੜੇ ਇੱਕ ਸਿਆਸੀ ਲੀਡਰ ਨਾਲ ਗੱਲਬਾਤ ਕਰ ਰਹੇ ਹਾਂ, rajpal singh raju ਮੇਰੇ ਨਾਲ ਬੈਠੇ ਹੈ। ਇਹ ਵੱਖਰੇ ਤਰ੍ਹਾਂ ਦੀ ਦਲ ਬਦਲੀ ਹੋਈ ਹੈ ਇਹਨਾਂ ਦੀ, ਕਿਉਂਕਿ ਭਾਜਪਾ ਪਾਰਟੀ ਦੇ ਨਾਲ ਇਹ ਸ਼ਾਮਲ ਹੁੰਦੇ ਨੇ। ਭਾਜਪਾ ਪਾਰਟੀ ਦੇ ਵਿੱਚੋਂ ਇਹਨਾਂ ਨੂੰ ਬਾਹਰ ਦਾ ਰਸਤਾ ਇਸ ਕਰਕੇ ਵਿਖਾਇਆ ਗਿਆ ਕਿਉਂਕਿ ਇਹ ਖੜ ਗਏ ਖਡੂਰ ਸਾਹਿਬ ਹਲਕੇ ਤੋਂ ਆਜ਼ਾਦ ਉਮੀਦਵਾਰ ਦੇ ਨਾਲ, ਅੰਮ੍ਰਿਤਪਾਲ ਸਿੰਘ ਦੇ ਨਾਲ। ਤਾਂ ਉਹ ਖੜਨ ਦੇ ਕਰਕੇ ਇਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਔਰ ਇਹ ਸਰਕਲ ਪ੍ਰਧਾਨ ਸੀ ਬੀਸੀ ਵਿੰਗ ਦੇ। ਕਿਉਂ ਹੋਇਆ, ਇਹਨਾਂ ਨੇ ਫੈਸਲਾ ਕਿਉਂ ਬਦਲਿਆ, ਭਾਜਪਾ ਨੂੰ ਕਿਉਂ ਛੱਡਿਆ ਜਾਂ ਅੰਮ੍ਰਿਤਪਾਲ ਦੇ ਹੱਕ 'ਚ ਕਿਉਂ ਆਏ ਨੇ, ਸਾਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਰਾਜੂ ਜੀ, ਇਹ ਦੱਸੋ ਕਿ ਪਹਿਲਾਂ ਭਾਜਪਾ ਪਾਰਟੀ ਵਿੱਚ ਜਾਣ ਦਾ ਸਬੱਬ ਕਿਉਂ ਸੀ ਔਰ ਬਾਹਰ ਆਉਣ ਦਾ ਫਿਰ ਕੀ ਬਣੀ ਗੱਲ?
ਸਭ ਤੋਂ ਪਹਿਲਾਂ ਜੀ ਮੇਰੀ ਸਭ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਮੈਂ ਬੀਸੀ ਵਿੰਗ ਪ੍ਰਧਾਨ ਭਾਜਪਾ ਦੇ ਮੈਨੂੰ ਸ਼ਾਮਲ ਕੀਤਾ ਸੀ। ਮੈਂ ਥੋੜ੍ਹੇ ਜਿਹੇ ਇਹਨਾਂ ਦੇ ਨਾਲ ਚਾਰ ਪੰਜ ਛੇ ਮਹੀਨੇ ਤੋਂ ਗਤੀਵਿਧੀਆਂ ਵੇਖਣ ਡਿਆ ਸੀ ਕਿ ਕੀ ਹੋ ਰਿਹਾ, ਕੀ ਕਰ ਰਹੇ ਆ। ਉਹ ਮੈਨੂੰ ਕੋਈ ਚੰਗਾ ਜਿਹਾ ਨਹੀਂ ਲੱਗਾ। ਮੈਂ ਫਿਰ ਮੈਨੂੰ ਇਹ ਪਤਾ ਲੱਗਾ ਕਿ ਆਪਾਂ ਸਿੱਖੀ ਆ, ਆਪਾਂ ਸਿੱਖੀ ਦੇ ਨਾਲ ਚੱਲਣਾ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਚੱਲਣਾ। ਮੈਂ
ਚਾਰ ਪੰਜ ਮਹੀਨੇ ਤੋਂ ਇਹੋ ਜਿਹੀ ਕਿਹੜੀ ਭਾਜਪਾ 'ਚ ਗਤੀਵਿਧੀਆਂ ਹੋ ਰਹੀਆਂ ਜਿਹੜੀਆਂ ਤੁਹਾਨੂੰ ਪਸੰਦ ਨਹੀਂ ਆਈਆਂ, ਜਚੀਆਂ ਨਹੀਂ?
ਵੇਖੋ ਜੀ, ਇੱਕ ਤੇ ਉਹਨਾਂ ਦੀ ਇਹ ਗੱਲਾਂ ਵਾ ਕਿ ਬਸ ਮੋਦੀ ਆ, ਮੋਦੀ ਕਰਨਾ, ਫਲਾਣਾ ਕਰਨਾ, ਪ੍ਰਚਾਰ ਕਰਨਾ। ਵੇਖੋ, ਪ੍ਰਚਾਰ ਜਿਹੜਾ ਵਾ ਉਹ ਬਿਲਕੁਲ ਜਾਇਜ਼ ਹੁੰਦਾ ਗਰੀਬਾਂ ਦਾ। ਐਸ ਸੀ ਬੀ ਸੀ ਨੂੰ ਨਾਲ ਲੈ ਕੇ ਕਹਿ ਰਹੇ ਸੀਗੇ ਆਪਾਂ ਐਸ ਸੀ ਬੀ ਸੀ ਦੀ ਵੋਟਾਂ ਦੀ ਲੋੜ ਆ, ਪਰ ਮੈਂ ਵੀ ਖੁਦ ਐਸ ਬੀ ਸੀ ਦਾ ਪ੍ਰਧਾਨ ਵਾਂ। ਮੈਂ ਇਹ ਨਿਸ਼ਚੈ ਲਿਆ ਕਿ ਮਤਲਬ ਇਹ ਪਾਰਟੀ ਛੱਡ ਦੇਣੀ ਚਾਹੀਦੀ ਆ, ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦੇਣਾ ਬਹੁਤ ਜ਼ਰੂਰੀ ਆ। ਅਤੇ
ਬਹੁਤ ਸਾਰੇ ਆਗੂ ਨਾ ਮੈਂ ਸ਼ੁਰੂ 'ਚ ਕਿਹਾ ਕਿ ਸਿਆਸੀ ਅਦਲਾ ਬਦਲੀ ਹੋ ਰਹੀ ਹੈ ਵੱਡੇ ਪੱਧਰ ਤੇ, ਦਲ ਬਦਲੂਆਂ ਦੀ ਗਿਣਤੀ ਵੱਧ ਰਹੀ ਹੈ, ਪਰ ਬਾਕੀ ਪਾਰਟੀਆਂ ਕਹਿੰਦੀਆਂ ਕਿ ਜੇ ਅਸੀਂ ਇੱਕ ਵੱਡੀ ਪਾਰਟੀ ਨੂੰ ਛੱਡਿਆ ਨੈਸ਼ਨਲ ਪੱਧਰ ਦੀ ਤੇ ਦੂਜੀ 'ਚ ਚਲੇ ਜਾਈਏ, ਜਾਂ ਜਿਨ੍ਹਾਂ ਦੀ ਜਿਵੇਂ aam aadmi party ਦੀ ਸਰਕਾਰ ਹੈ ਉੱਧਰ ਚਲੇ ਜਾਈਏ, ਪਰ ਤੁਸੀਂ ਆਜ਼ਾਦ ਉਮੀਦਵਾਰ ਦੇ ਹੱਕ ਵਿੱਚ ਕਿਉਂ ਆਏ?
ਵੇਖੋ ਜੀ, ਮੈਂ ਤਾਂ ਇਸ ਕਰਕੇ ਆਇਆ ਕਿ ਸਿੱਖੀ ਸਿਦਕ ਆਪਣਾ ਸਾਰੇ ਭਾਈਚਾਰ ਵਾ ਯਾਰ, ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਬਹੁਤ ਸੋਹਣੀ ਆਵਾਜ਼ ਚੁੱਕੀ ਸੀ, ਉਹਦੇ ਨਾਲ ਦਾ ਖਡੂਰ ਸਾਹਿਬ ਨੂੰ ਉਮੀਦਵਾਰ ਨਹੀਂ ਮਿਲਣਾ। ਸਭ ਤੋਂ ਵਧੀਆ ਲੱਗੇ ਉਹਨਾਂ ਦੇ ਨੇਚਰ, ਸਭ ਤੋਂ ਵਧੀਆ ਉਹਨਾਂ ਦੇ ਕੰਮ ਚੰਗੇ ਲੱਗੇ। ਇਸ ਕਰਕੇ ਮੈਂ ਫੈਸਲਾ ਬਣਾ ਲਿਆ ਕਿ ਅੱਜ ਤੋਂ ਬਾਅਦ ਮੈਂ ਆਜ਼ਾਦ ਬੀਸੀ ਵਿੰਗ ਦਾ ਪ੍ਰਧਾਨ ਅਤੇ ਮੈਨੂੰ ਕੋਈ ਅਹੁਦੇ ਦੀ ਭੁੱਖ ਨਹੀਂ। ਮੈਂ ਭਾਈ ਅੰਮ੍ਰਿਤਪਾਲ ਸਿੰਘ ਦਾ ਦਿਨ ਰਾਤ ਕਰਕੇ ਮਿਹਨਤ ਕਰਕੇ ਘਰ ਘਰ ਜਾ ਕੇ ਅਤੇ ਮੈਂ ਉਹਨਾਂ ਦਾ ਪ੍ਰਚਾਰ ਕਰੂੰਗਾ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿੱਤ ਹਾਸਲ ਕਰਾਊਂਗਾ।
ਪਰ ਭਾਜਪਾ ਪਾਰਟੀ ਦੇ ਅੰਦਰ ਇਹ ਤਾਂ ਨਹੀਂ ਸੀ ਕਿ ਕਸ਼ਮਕਸ਼ ਲੱਗੀ ਸੀ ਤੁਹਾਡੀ ਅਹੁਦੇ ਦੀ ਦੌੜ ਕਿ ਕਿਸੇ ਹੋਰ ਨੂੰ ਮਿਲ ਗਿਆ ਹੋਵੇ, ਤੁਸੀਂ ਕਿਹਾ ਕਿ ਹੁਣ ਇਹਨਾਂ ਨੂੰ ਛੱਡੋ ਆਪਾਂ ਇੱਧਰ ਚੱਲਦੇ ਹਾਂ, ਇਸ ਕਰਕੇ ਤਾਂ ਨਹੀਂ ਫੈਸਲਾ ਲਿਆ?
ਨਹੀਂ ਜੀ, ਨਹੀਂ ਨਹੀਂ ਭਾਜੀ, ਮੈਨੂੰ ਕੋਈ ਇਸ ਅਹੁਦੇ ਦੀ ਭੁੱਖ ਨਹੀਂ ਆ। ਮੈਨੂੰ ਸਰਕਲ ਪ੍ਰਧਾਨ ਵੀ ਬਣਾਉਂਦੇ ਸੀ, ਮੈਂ ਨਹੀਂ ਮੈਂ ਬਣਨਾ, ਕਿਉਂਕਿ ਮੈਂ ਅਕਾਲੀ ਦਲ ਦਾ ਵੀ ਤਿੰਨ ਵਾਰੀ ਰਿਹਾ ਵਾਂ, ਲਗਾਤਾਰ ਬਣਦਾ ਰਿਹਾ। ਮੈਨੂੰ ਕਿਸੇ ਭੁੱਖ ਨਹੀਂ, ਮੈਂ ਸਿਰਫ ਇੱਕ ਸੱਚ ਦੀ ਆਵਾਜ਼ 'ਤੇ ਪਹਿਰਾ ਦੇਣਾ। ਉਹ ਮੈਂ ਆਪਣਾ ਕਿਸੇ ਪਾਰਟੀ ਤੋਂ ਡਰਦੇ ਨਹੀਂ ਜਾਂ ਕਿਤੋਂ ਨਹੀਂ, ਮੈਂ ਆਪਣਾ ਖੁਦ ਵਿਚਾਰ ਕੀਤਾ।
ਜਦੋਂ ਸਿਆਸੀ ਬੰਦੇ ਨਾ ਸਫ਼ਰ ਤੇ ਤੁਰਦੇ ਆ, ਉਹ ਇੱਕ ਗੱਲ ਧਿਆਨ 'ਚ ਰੱਖਦੇ ਆ ਕਿ ਕੱਲ੍ਹ ਨੂੰ ਵਿਧਾਇਕੀ ਵੀ ਲੈਣੀ ਹੈ, ਮੈਂਬਰ ਪਾਰਲੀਮੈਂਟ ਵੀ ਬਣਨਾ ਹੈ। ਤੁਸੀਂ ਜਦੋਂ ਸੋਚ ਰਹੇ ਸੀ, ਫੈਸਲਾ ਲਿਆ ਕਿ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਜਾਣਾ, ਉਦੋਂ ਚੀਜ਼ਾਂ ਦਿਮਾਗ 'ਚ ਨਹੀਂ ਆਈਆਂ ਕਿ ਕੱਲ੍ਹ ਨੂੰ ਮੇਰਾ ਸਿਆਸੀ ਨੁਕਸਾਨ ਨਾ ਹੋ ਜਾਏ?
ਨਹੀਂ ਜੀ ਨਹੀਂ, ਮੈਂ ਸਾਰੇ ਕੰਮ ਛੱਡ ਕੇ ਸਾਰਾ ਦਾ ਫੈਸਲਾ ਖਤਮ ਕਰਕੇ ਕਿ ਮੈਨੂੰ ਕੋਈ ਨਾ ਲੀਡਰ ਦੀ ਨਾ ਮੈਨੂੰ ਕੋਈ ਭੁੱਖ ਵਾ, ਮੈਂ ਸਿਰਫ ਇੱਕ ਸੱਚ ਦੀ ਭਾਈ ਸਾਹਿਬ ਦੇ ਵਿੱਚ ਗੱਜ ਕੇ ਫਤਿਹ ਬੁਲਾਊਂਗਾ, ਅੰਮ੍ਰਿਤਪਾਲ ਨੂੰ ਜਿਤਾਊਂਗਾ। ਦਿਨ ਰਾਤ ਕਰਕੇ S C B C general ਕੋ ਜਾ ਕੇ ਹੱਥ ਜੋੜ ਕੇ ਮੈਂ ਵੋਟਾਂ ਮੰਗੂੰਗਾ ਤੇ ਉਹਨਾਂ ਨੂੰ ਜਿਤਾਊਂਗਾ।
ਇਹੋ ਜਿਹੀ ਕਿਹੜੀ ਗੱਲ ਲੱਗਦੀ ਹੈ ਕਿ ਬਾਕੀ ਪਾਰਟੀਆਂ ਦੇ ਏਜੰਡੇ ਤੇ ਨਹੀਂ ਹੈ ਤੇ ਅੰਮ੍ਰਿਤਪਾਲ ਸਿੰਘ ਦੇ ਏਜੰਡੇ ਤੇ ਗੱਲਾਂ ਆ ਸਕਦੀਆਂ? ਕਿਹੜੀ ਗੱਲ ਹੈ ਜਿਹੜੀ ਲੱਗਦੀ ਹੈ ਕਿ ਅੰਮ੍ਰਿਤਪਾਲ ਸਿੰਘ ਆਹ ਕਰੂਗਾ, ਬਾਕੀ ਪਾਰਟੀਆਂ ਤੋਂ ਹੋਣਾ ਨਹੀਂ?
ਨਹੀਂ, ਕਿਸੇ ਕੋ ਹੋਣਾ ਹੀ ਨਹੀਂ ਜੀ, ਮੈਂ ਬੜਾ ਵੇਖ ਲਿਆ, ਕਿਸੇ ਕੋ ਕੋਈ ਕੰਮ ਨਹੀਂ ਉਹਨਾਂ ਕੋ ਹੋਣਾ।
ਕੀ ਨਹੀਂ ਹੋਣਾ?
ਅੰਮ੍ਰਿਤਪਾਲ ਕੋ ਸਾਨੂੰ ਉਮੀਦ ਵਾ ਉਹ ਜਿੱਤੂਗਾ, ਇੱਕ ਮਾਂ ਦਾ ਪੁੱਤ ਜੇਲ੍ਹ ਚੋਂ ਬਾਹਰ ਆਊਗਾ, ਸਾਡੀ ਤੇ ਇਹੋ ਹੀ ਆ ਮੰਗ।
ਤੇ ਜਦੋਂ ਤੁਸੀਂ ਭਾਜਪਾ ਪਾਰਟੀ ਦੇ ਅੰਦਰ ਸੀ ਜਾਂ aam aadmi party ਦੇ ਕਹਿਣ ਦੇ ਉੱਤੇ ਜਾਂ ਡੀਸੀ ਅੰਮ੍ਰਿਤਸਰ ਦੇ ਕਹਿਣ ਤੇ ਐਨਐਸਏ ਲੱਗਾ, ਇਹ ਆਵਾਜ਼ ਰਾਜਪਾਲ ਸਿੰਘ ਜਿਹੜੀ ਤੁਹਾਡੀ ਆ ਰਾਜੂ ਦੀ ਆਵਾਜ਼ ਉਦੋਂ ਕਿਉਂ ਨਾ ਨਿਕਲੀ? ਉਦੋਂ ਕਿਉਂ ਨਹੀਂ ਤੁਸੀਂ ਬੋਲੇ ਕਿ ਐਨਐਸਏ ਨਹੀਂ ਲੱਗਣਾ ਚਾਹੀਦਾ?
ਵੇਖੋ ਜੀ, ਮੈਂ ਤੇ ਪਹਿਲਾਂ ਹੀ ਤੁਹਾਨੂੰ ਦੱਸਣ ਡਿਆ ਕਿ ਮੈਨੂੰ ਮੇਰੀ ਜ਼ਮੀਰ ਹੀ ਉਦੋਂ ਜਾਗੀ ਆ ਜਦੋਂ ਮੈਨੂੰ ਪਤਾ ਲੱਗਾ ਕਿ ਭਾਈ ਸਾਹਿਬ ਨੇ ਜਿਹੜਾ ਖਾਲਸੇ ਦੀ ਆਵਾਜ਼ ਉੱਠੂਗੀ ਕਿ ਇਹੋ ਹੀ ਸਾਡਾ ਕੋਈ ਸੁਧਾਰ ਕਰ ਸਕਦੇ। ਬਾਕੀ ਪਾਰਟੀਆਂ ਦੇ ਜਿੱਤ ਕੇ ਤੇ ਕੋਈ ਆਪਣੇ ਘਰ ਬਹਿ ਜਾਂਦਾ, ਕੋਈ ਕਰਦਾ, ਪਰ
ਮਤਲਬ ਪਹਿਲਾਂ ਤੁਹਾਨੂੰ ਅਹਿਸਾਸ ਨਹੀਂ ਸੀ ਹੋਇਆ ਜਦੋਂ ਐਨਐਸਏ ਲੱਗਾ?
ਨਹੀਂ ਜੀ, ਮੈਨੂੰ ਉਹਦਾ ਨਹੀਂ ਅਹਿਸਾਸ। ਹੁਣ ਮੈਨੂੰ ਅਹਿਸਾਸ ਹੋ ਗਿਆ ਕਿ ਭਾਈ ਅੰਮ੍ਰਿਤਪਾਲ ਹੀ ਸਾਡੀ ਸੱਚ ਦੀ ਆਵਾਜ਼ ਆ, ਉਹੀ ਸਾਨੂੰ ਵਧੀਆ ਤਰੀਕੇ ਨਾਲ ਸਾਂਭਣਗੇ, ਸਾਰਿਆਂ ਨੂੰ ਵਾਗਡੋਰ ਸਾਂਭਣਗੇ ਤੇ ਆਪਾਂ ਉਹਨਾਂ ਨੂੰ ਜਿੱਤ ਹਾਸਲ ਕਰਾਵਾਂਗੇ।
ਜਿਹੜੀ ਪਾਰਟੀ 'ਚ ਤੁਸੀਂ ਹੁਣੇ-ਹੁਣੇ ਆਏ ਹੋ ਜਾਂ ਕਹਿ ਦਈਏ ਕਿ ਤੁਹਾਨੂੰ ਨੋਟੀਫਿਕੇਸ਼ਨ ਕੱਢ ਕੇ ਕੱਢ ਦਿੱਤਾ ਗਿਆ, ਉਸ ਪਾਰਟੀ ਦੇ ਵਿੱਚ ਕਲਚਰ ਨਹੀਂ ਹੈ ਵਿਕਾਸ ਦਾ? ਕਿਉਂਕਿ ਮਸ਼ਹੂਰੀਆਂ ਵਿੱਚ ਤੇ ਹੋਰਨਾਂ ਪਾਸਿਆਂ 'ਚ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਕਹਿ ਰਹੇ ਆ, ਕਹਿੰਦੇ ਕਿਸਾਨ ਪੱਖੀ ਕੋਈ ਮਜ਼ਦੂਰ ਪੱਖੀ ਆਇਆ ਤੇ ਇਕੱਲੀ ਭਾਜਪਾ ਪਾਰਟੀ ਹੈ।
ਵੇਖੋ ਜੀ, ਮੈਂ ਤੇ ਪਹਿਲਾਂ ਹੀ ਇਹੋ ਗੱਲ ਕਹਿ ਰਿਹਾ ਸੀ ਕਿ ਮਤਲਬ ਆਪਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹੁਣ ਭਾਈ ਅੰਮ੍ਰਿਤਪਾਲ ਜੀ ਦਾ ਸਾਥ ਦੇਣਾ ਵਾ, ਇਹੋ ਹੀ ਸਾਡੀ ਮੰਗ ਵਾ। ਤੇ ਮੈਂ ਤੇ ਵੱਧ ਤੋਂ ਵੱਧ ਜਿੰਨੇ ਜਿੰਨੀ ਮੇਰੀ ਮਿਹਨਤ ਹੋਊਗੀ, ਮੈਂ ਦਿਨ ਰਾਤ ਇੱਕ ਕਰਕੇ ਮੈਂ ਇਹ ਕੰਮ ਕਰੂੰਗਾ ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਦੱਸਾਂਗੇ ਕਿ ਕੀ ਕਰਨਾ।
ਜਿਹੜੀ ਇੱਕ ਤੁਹਾਡੀ ਪੁਰਾਣੀ ਪਾਰਟੀ ਸੀ ਨਾ, ਜਿਨ੍ਹਾਂ ਦਾ ਗੱਠਜੋੜ ਆਪਸ 'ਚ ਰਿਹਾ, ਦੋਨਾਂ ਪਾਰਟੀਆਂ 'ਚ ਤੁਸੀਂ ਹੋ ਆਏ, ਉਹਨਾਂ ਦਾ ਇੱਕ ਵਿਚਾਰ ਆ ਰਿਹਾ ਸਾਹਮਣੇ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ, ਕਹਿੰਦੇ ਅੰਮ੍ਰਿਤਪਾਲ ਸਿੰਘ ਨੂੰ ਤਾਂ ਕੇਂਦਰੀ ਏਜੰਸੀਆਂ ਨੇ ਖੜਾ ਕੀਤਾ, ਉਹ ਉਹਨਾਂ ਦੇ ਕਹਿਣ ਦੇ ਉੱਤੇ ਖੜਾ ਹੋਇਆ, ਉਮੀਦਵਾਰ ਬਣ ਰਿਹਾ, ਉਸ ਦੀਆਂ ਗੱਲਾਂ 'ਚ ਨਾ ਆ ਜਿਓ ਪੰਜਾਬੀਓ, ਆਪਾਂ ਪੰਥ ਨੂੰ ਬਚਾਉਣਾ ਹੈ, ਪੰਜਾਬ ਦੀ ਲੜਾਈ ਲੜਨੀ ਹੈ।
ਵੇਖੋ ਜੀ, ਇਹ ਤੇ ਉਹਨਾਂ ਨੂੰ ਹੁਣ ਪਤਾ ਲੱਗ ਗਿਆ ਵਾ ਕਿ ਅੰਮ੍ਰਿਤਪਾਲ ਜਿਹੜੇ ਆ ਉਹ ਜਿੱਤ ਚੁੱਕੇ ਆ, ਬਸ ਇੱਕ ਐਲਾਨ ਹੀ ਹੋਣਾ ਬਾਕੀ ਆ। ਉਹ ਪਾਰਟੀਆਂ ਸਾਰੀਆਂ ਸੋਚ ਰਹੀਆਂ ਵਾ ਕਿ ਕਿਸ ਤਰੀਕੇ ਨਾਲ ਇੱਧਰ ਉੱਧਰ ਕਰਕੇ ਗੱਲਾਂ ਤੇ ਭੜਕਾ ਦਈਏ। ਉਹ ਕੰਮ ਮੁੱਕ ਗਿਆ, ਦੁਨੀਆ ਬਹੁਤ ਸਮਝਦਾਰ ਹੋ ਗਈ ਆ। ਉਹਨਾਂ ਨੇ ਹੁਣ ਜਿਹੜੀ ਥੱਲਿਓਂ ਵੋਟ ਅੰਦਰੋਂ ਪੂਰੀ ਗੱਜ ਵੱਜ ਕੇ ਪੈਣੀ ਆ, ਜੋ ਮਰਜ਼ੀ ਇਲਜ਼ਾਮ ਲਾਈ ਜਾਣ।
ਮਤਲਬ ਜਿਹੜੀਆਂ ਗੱਲਾਂ ਹੋ ਰਹੀਆਂ ਤੁਹਾਨੂੰ ਲੱਗਦਾ ਉਹਦੇ ਵਿੱਚ ਹੋ ਰਹੀਆਂ ਕਿ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਲੋਕ ਜ਼ਿਆਦਾ ਆ ਗਏ?
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਹੱਕ ਮੈਂ ਤੁਹਾਨੂੰ ਪਹਿਲਾਂ ਕਹਿ ਤਾ ਕਿ ਜਿੱਤ ਸਾਡੀ ਹੋ ਗਈ ਆ, ਐਲਾਨ ਹੋਣਾ ਬਾਕੀ ਆ। ਉਹ ਤੋਂ ਸਾਰੀਆਂ ਪਾਰਟੀਆਂ ਹੁਣ ਖਿਝੀਆਂ ਪਈਆਂ ਵਾ, ਉਹ ਚਾਹੁੰਦੀਆਂ ਵਾ ਕਿ ਮਤਲਬ ਸ਼ਾਇਦ ਰੋਲਾ ਰੱਪਾ ਪਾ ਕੇ ਆਪਾਂ ਕੁਝ ਨਾ ਕੁਝ ਕਰਦੀ। ਉਹ ਵੇਲਾ ਇਹਨਾਂ ਦੇ ਹੱਥੋਂ ਨਿਕਲ ਚੁੱਕਾ ਵਾ, ਕਿਉਂਕਿ ਹੁਣ ਹਾਈ ਕਮਾਂਡ ਜਿਹੜੀ ਅੰਮ੍ਰਿਤਪਾਲ ਕੋਲ ਹੀ ਉਹ ਬਾਹਰ ਆਉਣ ਚਾਰ ਤਰੀਕ ਨੂੰ ਬਾਹਰ ਜਿੱਤ ਹੋ ਜਾਣੀ ਆ ਤੇ ਬਾਹਰ ਆ ਜਾਣਾ ਅੰਮ੍ਰਿਤਪਾਲ ਭਾਈ ਨੇ, ਤੇ ਆਪਾਂ ਮਾਤਾ ਜੀ ਦੇ ਆਸ਼ੀਰਵਾਦ ਨਾਲ ਚੜ੍ਹਦੀ ਕਲਾ ਹੋ ਜਾਣੀ ਆ ਬਸ।
ਮਤਲਬ ਤੁਸੀਂ ਹਲਕਾ ਖਡੂਰ ਸਾਹਿਬ ਨੂੰ ਲੈ ਕੇ ਕਹਿੰਦੇ ਹੋ ਕਿ ਜੇ ਉਹ ਐਮਪੀ ਪਾਰਲੀਮੈਂਟ ਬਣਾ ਦਿੱਤੇ ਅਸੀਂ ਪਾਰਲੀਮੈਂਟ ਮੈਂਬਰ, ਤਾਂ ਫਿਰ ਪਾਰਲੀਮੈਂਟ ਦੇ ਵਿੱਚ ਜਿਹੜੀਆਂ ਹੋਰ ਮੁੱਦੇ ਨਹੀਂ ਚੁੱਕੇ ਜਾਂਦੇ ਕਿਸੇ ਹੋਰ ਐਮਪੀਆਂ ਵੱਲੋਂ, ਉਹ ਇਹ ਚੱਕਣਗੇ, ਇਹ ਕਹਿੰਦੇ ਹੋ?
ਬਿਲਕੁਲ ਜੀ, ਬਿਲਕੁਲ ਚੁੱਕਣਗੇ ਜੀ। ਭਾਈ ਸਾਹਿਬ ਤੇ ਸਾਨੂੰ ਬਹੁਤ ਜ਼ਿਆਦਾ ਭਰੋਸਾ ਵਾ ਤੇ ਬਹੁਤ ਵਧੀਆ ਆਵਾਜ਼ ਚੁੱਕਣਗੇ ਉਹ। ਇਹ ਗੱਲ ਦਾ ਸਾਨੂੰ ਪੂਰਾ ਯਕੀਨਨ ਤੌਰ ਤੇ ਸਾਰਿਆਂ ਨੂੰ ਪਤਾ।
ਅੱਜ ਪੰਜਾਬ ਦੇ ਵਿੱਚ ਦੋ ਪਾਰਟੀਆਂ ਨੂੰ ਜ਼ਿਆਦਾ ਘੇਰਿਆ ਜਾ ਰਿਹਾ, aam aadmi party ਤੇ ਭਾਜਪਾ ਨੂੰ। ਸਵਾਲ ਕਿਸਾਨ ਵੀ ਕਰ ਰਹੇ ਆ, ਮਜ਼ਦੂਰ ਵੀ। ਜਿੱਥੇ ਦਾ ਕਾਫਲਾ ਲੰਘਦਾ ਤਾਂ ਉਹ ਸਵਾਲ ਕਰਦੇ ਆ ਕਿ ਸਾਡੇ ਲਈ ਤੁਸੀਂ ਕੁਛ ਕੀਤਾ ਨਹੀਂ, ਸਾਡੇ ਨਾਲ ਧੋਖੇ ਹੋਏ ਆ ਸਿਆਸੀ, ਨਾ ਐਮਐਸਪੀ ਦਿੱਤੀ ਗਈ। ਤਾਂ ਉਹ ਭਾਜਪਾ ਦੀ ਉਸ ਨੀਤੀ ਬਾਰੇ ਤੁਹਾਡਾ ਕੀ ਖਿਆਲ ਆ ਕਿ ਕਿਸਾਨ ਸਹੀ ਕਰ ਰਹੇ ਆ ਵਿਰੋਧ ਕਰਕੇ ਜਾਂ ਬਦਲਣਾ ਚਾਹੀਦਾ ਕੁਝ?
ਬਿਲਕੁਲ ਜੀ, ਬਿਲਕੁਲ। ਵੇਖੋ, ਕਿਸਾਨ ਵੀਰ ਜਿਹੜੇ ਆ ਜੋ ਵੀ ਕਰ ਰਹੇ ਆ ਬਹੁਤ ਵਧੀਆ ਕਰ ਰਹੇ ਆ, ਤੇ ਜਾਂ ਤਾਂ ਉਹਨਾਂ ਨਾਲ ਖਲੋ ਕੇ ਜਵਾਬ ਕਰਨ, ਠੀਕ ਨਹੀਂ ਗਾ? ਹੁਣ ਹਰ ਥਾਂ ਹਰ ਪਿੰਡਾਂ 'ਚੋਂ ਤਾਂ ਇਹਨਾਂ ਨੂੰ ਕੱਢਣ ਡੇ ਆ, ਵੜਨ ਤੇ ਦੇਣ ਨਹੀਂ ਡਿਆ ਕੋਈ। ਇਸੇ ਚੀਜ਼ਾਂ ਨੂੰ ਮੈਂ ਵੇਖ ਕੇ ਸਭ ਕੁਝ ਸਭ ਬੜਾ ਦਸ ਪੰਦਰਾਂ ਦਿਨ ਮੈਂ ਸਾਰਾ ਕੁਝ ਸੋਚ ਸਮਝ ਕੇ ਵਾਕਈ ਕਿਸਾਨ ਜਿਹੜੇ ਆ ਬਿਲਕੁਲ ਸਹੀ ਫੈਸਲਾ ਲੈ ਰਹੇ ਆ। ਇਹਨਾਂ ਨੂੰ ਇਹਨਾਂ ਨੇ ਮੰਗਾਂ ਹੀ ਨਹੀਂ ਮੰਨੀਆਂ। ਇਸੇ ਕਰਕੇ ਭਾਈ ਅੰਮ੍ਰਿਤਪਾਲ ਜੀ ਦਾ ਉਹ ਉਹਨਾਂ ਤੇ ਭਰੋਸਾ ਵਾ, ਉਹਨਾਂ ਦਾ ਸਾਥ ਦੇਣ ਨੂੰ ਸਾਰੀ ਪਬਲਿਕ ਤਿਆਰ ਵਾ।
ਅੰਮ੍ਰਿਤਪਾਲ ਨੇ ਤਾਂ ਐਲਾਨ ਬਹੁਤ ਦੇਰ ਬਾਅਦ, ਯਾਨੀ ਕਿ ਦੂਜੀਆਂ ਪਾਰਟੀਆਂ ਸਰਗਰਮ ਹੋ ਗਈਆਂ ਸੀ ਉਦੋਂ ਕੀਤਾ ਹੋਇਆ ਸੀ ਉਹਨਾਂ ਨੇ, ਇਹਨਾਂ ਨੇ ਬਾਅਦ ਚ ਥੋੜਾ ਕੀਤਾ। ਉਦੋਂ ਪਹਿਲਾਂ ਤੁਸੀਂ ਭਾਜਪਾ ਲਈ ਪ੍ਰਚਾਰ ਕਰ ਰਹੇ ਸੀ ਇਸ ਲੋਕ ਸਭਾ ਲਈ?
ਦੇਖੋ ਜੀ, ਮੈਂ ਭਾਜਪਾ ਨਾਲ ਗਿਆ ਜ਼ਰੂਰ ਆ, ਮੈਂ ਕਦੇ ਸਪੀਚ ਨਹੀਂ ਦਿੱਤੀ, ਮੈਂ ਸਿਰਫ ਵੇਖਦਾ ਹੀ ਰਿਹਾ ਕਿ ਇਹ ਕੀ ਕਰਦੇ ਆ ਕੀ ਨਹੀਂ ਕਰਦੇ, ਠੀਕ ਹੈ ਜੀ। ਬਾਕੀ ਮੇਰਾ ਮਨ ਜਿੱਥੇ ਹੈਗਾ ਸੀ, ਮੈਂ ਕਿਸੇ ਮਤਲਬ ਪ੍ਰੈਸ਼ਰ 'ਤੇ ਨਹੀਂ ਜਾਂ ਕਿਸੇ 'ਤੇ ਨਹੀਂ, ਆਪਣਾ ਮਨ ਉਹ ਮੇਰੇ ਵਾਹਿਗੁਰੂ ਜੀ ਦੀ ਕਿਰਪਾ ਹੋਈ ਆ ਤੇ ਮੈਂ ਜਿਹੜਾ ਇਹ ਫੈਸਲਾ ਲਿਆ।
ਹੁਣ ਠੋਕ ਕੇ ਭਾਸ਼ਣ ਦੇ ਰਹੇ ਹੋ, ਪਹਿਲਾਂ ਨਹੀਂ ਦਿੱਤੇ ਤਾਂ?
ਬਿਲਕੁਲ ਜੀ, ਬਿਲਕੁਲ ਠੋਕ ਕੇ। ਮੈਂ ਕਦੇ ਵੇਖੋ ਜੀ, ਮੈਂ ਤਿੰਨ ਵਾਰੀ ਬੀਸੀ ਵਿੰਗ ਦਾ ਪ੍ਰਧਾਨ ਰਿਹਾ, ਮੈਂ ਕਦੇ ਪ੍ਰੈਸ ਨੂੰ ਕਦੇ ਮੈਂ ਇੱਦਾਂ ਇੰਟਰਵਿਊ ਨਹੀਂ ਦਿੱਤੀ, ਪਰ ਮੈਨੂੰ ਇੰਨੀ ਵਾਹਿਗੁਰੂ ਜੀ ਦੀ ਕਿਰਪਾ ਹੋ ਗਈ ਆ ਕਿ ਮੈਂ ਅੱਜ ਪਹਿਲਾ ਜਿਹੜਾ ਤੁਹਾਨੂੰ ਇੰਟਰਵਿਊ ਦੇ ਰਿਹਾ ਤੇ ਮੈਂ ਬੜੀ ਠੋਕ ਕੇ, ਇਹ ਤੋਂ ਵੱਧ ਮੇਰੀ ਬਾਬੇ ਜੀ ਦੇ ਹੁਣ ਕਿਰਪਾ ਹੋਊਗੀ ਵਾਹਿਗੁਰੂ ਦੀ, ਹੋਰ ਠੋਕ ਕੇ ਇੰਟਰਵਿਊ ਦੇਊਂਗਾ।
ਕਿਤੇ ਹੋਰ ਸਿਆਸੀ ਪਾਰਟੀਆਂ ਨੇ ਥੋੜ੍ਹਾ, ਕਿਉਂਕਿ ਲੀਡਰ ਨਾ ਜਿਹੜੇ ਬੁਲਾਰੇ ਚੰਗੇ ਹੁੰਦੇ ਆ ਜਾਂ ਸਰਗਰਮ ਬਹੁਤ ਹੁੰਦੇ ਆ, ਸਾਰਿਆਂ ਦੀ ਅੱਖ ਹੁੰਦੀ ਹੈ ਕਿ ਇਹ ਬੰਦਾ ਇਧਰੋਂ ਭਟਕੇ ਸੀ, ਇਹਦੀ ਉਹਦੇ ਵਿਗੜੇ ਸੀ, ਅਸੀਂ ਪੱਟ ਲੈਣਾ। ਤੁਹਾਨੂੰ ਨਹੀਂ ਅਪਰੋਚ ਕਰਦੇ ਸੀ ਪਾਰਟੀ?
ਦੇਖੋ ਜੀ, ਜਿੱਦਣ ਦਾ ਮੈਂ ਭਾਈ ਅੰਮ੍ਰਿਤਪਾਲ ਜੀ ਨਾਲ ਸਾਥ ਦਿੱਤਾ, ਦਿਲੋਂ ਦਿੱਤਾ, ਮੈਨੂੰ ਬੜੀਆਂ ਪਾਰਟੀਆਂ ਕਦੇ ਕੋਈ ਕਹਿ ਰਿਹਾ ਮੈਨੂੰ ਆਹ ਅਹੁਦਾ ਦੇ ਦਾਂਗੇ, ਕਦੇ ਕੋਈ ਦੇ ਰਿਹਾ। ਆਪਾਂ ਬਿਲਕੁਲ ਜੀ ਆਹ ਵੇਖੋ, ਆਪਾਂ ਨੂੰ ਕੋਈ ਅਹੁਦਾ ਨਹੀਂ ਚਾਹੀਦਾ, ਸਾਨੂੰ ਸਿਰਫ ਇੱਕ ਸੱਚ ਤੇ ਸੱਚ ਦੀ ਆਵਾਜ਼ ਦਾ ਪਹਿਰਾ ਦੇਣਾ ਵਾ, ਉਹਦੀ ਆਵਾਜ਼ ਚੁੱਕਾਂਗੇ।
ਇੱਕ ਜਿਹੇ ਪਾਸੇ ਨਾ ਗੱਲਾਂ ਹੁੰਦੀਆਂ, ਕਿਉਂਕਿ ਤੁਸੀਂ ਕਿਹਾ ਕਿ ਸਾਰੀਆਂ ਪਾਰਟੀਆਂ ਨਾ ਔਖੀਆਂ ਹੋਈਆਂ ਪਈਆਂ ਜਦੋਂ ਦਾ ਐਲਾਨ ਹੋਇਆ ਅੰਮ੍ਰਿਤਪਾਲ ਸਿੰਘ ਦਾ ਆਜ਼ਾਦ ਉਮੀਦਵਾਰ ਵਜੋਂ। ਇੱਕ ਆਜ਼ਾਦ ਉਮੀਦਵਾਰ ਹੋਰ ਤੁਹਾਡੇ ਹਲਕੇ ਤੋਂ ਖੜੇ ਕਰ ਦਿੱਤੇ ਗਏ, ਸੇਮ ਨਾਮ, ਸੇਮ ਮੁਹਾਂਦਰਾ, ਪਰਨਾ ਵੀ ਬੰਨਣ ਦਾ ਤਰੀਕਾ ਉਹੀ। ਉਹ ਜਿਹੜੀ ਗੱਲ ਚੱਲ ਰਹੀ ਹੈ ਚਰਚਾ, ਉਹ ਤੁਸੀਂ ਵੇਖੀ ਹੈ, ਸੁਣੀ ਹੈ, ਤੇ ਕੀ ਕਹਿੰਦੇ ਹੋ ਉਹਦੇ ਤੇ?
ਦੇਖੋ ਜੀ, ਮੈਂ ਤੇ ਤੁਹਾਨੂੰ ਦੱਸਦਾ ਜੀ, ਉਹਨਾਂ ਨੂੰ ਪਤਾ ਲੱਗ ਗਿਆ, ਉਹ ਆਮ ਪਾਰਟੀ ਵੱਲੋਂ ਬੰਦਾ ਖਿਲਾਰਿਆ ਗਿਆ, ਫੜ ਵੀ ਲਿਆ ਗਿਆ, ਠੀਕ ਆ ਜੀ। ਬਾਕੀ ਦੇਖੋ, ਜਿੱਤ ਤੇ ਹੋ ਗਈ ਆ ਭਾਈ ਸਾਹਿਬ ਦੀ, ਹੁਣ ਪਾਰਟੀਆਂ ਤੇ ਕੋਈ ਬਹਾਨਾ ਲੱਭਣ ਡੀਆਂ ਕਿ ਕਿਸ ਤਰੀਕੇ ਨਾਲ ਭਾਈ ਸਾਹਿਬ ਨੂੰ ਆਪਾਂ ਇੱਧਰੋਂ ਨਾ ਉੱਧਰੋਂ ਵੋਟਾਂ ਖਰਾਬ ਕਰਾਂਗੇ, ਉਹ ਮਕਸਦ ਮੁੱਕ ਗਿਆ।
ਤੇ ਕਿਤੇ ਇਹ ਨਾ ਹੋਵੇ ਪਿੰਡਾਂ ਦੇ ਵਿੱਚ ਜਿਹੜੇ ਅਣਜਾਣ ਹੁੰਦੇ ਆ, ਥੋੜਾ ਵੋਟ ਪਾਉਣ ਲੱਗਿਆਂ ਉਹ ਭੁਲੇਖਾ ਹੀ ਖਾ ਜਾਣ ਕਿ ਅੰਮ੍ਰਿਤਪਾਲ ਸਿੰਘ ਸਾਡੇ ਵਾਲਾ ਕਿਹੜਾ।
ਦੇਖੋ ਜੀ, ਪਬਲਿਕ ਪਹਿਲਾਂ ਬਹੁਤ ਮਤਲਬ ਭੁਲੇਖਿਆਂ 'ਚ ਪਾ ਛੱਡਿਆ ਪਾਰਟੀਆਂ ਨੇ। ਹੁਣ ਜਿਹੜਾ ਬੱਚਾ ਬੱਚਾ ਜੋ ਜਾਂ ਬੀਬੀ ਕੋਈ ਬਜ਼ੁਰਗ ਵਾ, ਬੱਚੇ ਬੱਚੇ ਦੇ ਨਾਂ 'ਤੇ ਭਾਈ ਅੰਮ੍ਰਿਤਪਾਲ ਜੀ ਦਾ ਨਾਮ ਆ। ਕੋਈ ਇਹੋ ਜਿਹਾ ਸ਼ਦਾਈ ਨਹੀਂ ਹੈਗਾ, ਮੂਰਖ ਬਣਾ ਚੁੱਕੇ ਆ ਪਹਿਲਾਂ। ਹੁਣ ਉਹਨਾਂ ਨੇ ਉਹਨਾਂ ਨੂੰ ਪਤਾ ਵਾ ਕਿੱਥੇ ਮੋਹਰ ਲਾਉਣੀ ਆ। ਭਾਈ ਸਾਹਿਬ ਨੂੰ ਕੱਲ੍ਹ ਪਰਸੋਂ ਨੂੰ ਚੋਣ ਨਿਸ਼ਾਨ ਮਿਲ ਜਾਣਾ ਵਾ, ਆਪਾਂ ਘਰ ਘਰ ਪਹੁੰਚਾਵਾਂਗੇ। ਬਾਕੀ ਸਾਨੂੰ ਚੋ ਇੰਨਾ ਮੈਨੂੰ ਪਤਾ ਵਾ ਕਿ ਜਿਹੜੀ ਪਬਲਿਕ, ਜਿਹੜੀ ਗਰੀਬ ਆ ਵਰਗ ਆ, ਉਹਨਾਂ ਨੂੰ ਪਤਾ ਕਿ ਅੰਮ੍ਰਿਤਪਾਲ ਨੂੰ ਵੋਟਾਂ ਕਿੱਥੇ ਠੋਕ ਠੋਕ ਕੇ ਪਾਉਣੀਆਂ। ਤੇ ਇਹ ਵੇਖਿਓ, ਮੈਂ ਤੁਹਾਨੂੰ ਅੱਜ ਕਹਿ ਦਿੱਤਾ ਕਿ ਵੋਟਾਂ ਜਦੋਂ ਡੱਬੇ ਖੁੱਲ੍ਹਣਗੇ ਤੇ ਵੇਖੋ ਭਾਈ ਅੰਮ੍ਰਿਤਪਾਲ ਅੰਮ੍ਰਿਤਪਾਲ ਹੀ ਹੋਊਗੀ।
ਇੱਕ ਆਖਰੀ ਸਵਾਲ ਆ, aam aadmi party ਦੀ ਸਰਕਾਰ ਬਹੁਤ ਪ੍ਰਚਾਰ ਕਰ ਰਹੀ ਹੈ ਤੇ ਤੁਹਾਡੇ ਹਲਕੇ ਤੋਂ ਤਾਂ ਉਮੀਦਵਾਰ ਵੀ ਉਹਨਾਂ ਨੇ ਕੈਬਨਿਟ ਮੰਤਰੀ ਦਿੱਤਾ ਲਾਲਜੀਤ ਸਿੰਘ ਭੁੱਲਰ, ਉਹਨਾਂ ਨੇ ਵੀ ਕਾਫੀ ਬਿਆਨ ਪਿੱਛੇ ਜੇ ਪ੍ਰਚਾਰ ਕਰਿਆ ਦਿੱਤੇ, ਉਹਨਾਂ ਦੀ ਕਾਰਗੁਜ਼ਾਰੀ ਨੂੰ ਨਿੱਜੀ ਤੌਰ ਦੇ ਉੱਤੇ ਕਿਵੇਂ ਵੇਖਦੇ ਹੋ?
ਵੇਖੋ ਜੀ, ਸਾਡੇ ਥੋੜ੍ਹੇ ਦਿਨ ਹੀ ਹੋ ਗਏ ਆ, ਅੱਠ ਕੁ ਦਿਨ ਹੋ ਗਏ ਆ, ਦੋ ਕੈਬਨਿਟ ਮੰਤਰੀ ਆਏ ਆ, ਈਡੀਓ ਸਾਹਿਬ ਆਏ ਆ, ਨਾਲ ਲਾਲਜੀਤ ਸਿੰਘ ਭੁੱਲਰ ਆਏ ਆ। ਮੈਂ ਖੁਦ ਜਾ ਕੇ ਪਿੱਛੇ ਵੇਖਿਆ ਕਿ ਮੈਂ ਕੀ ਕਿੰਨੀ ਕੁ ਦੁਨੀਆ ਸੰਗਤ ਆਈ ਆ ਉੱਥੇ ਜੀ। ਸਾਡੇ ਚੌਂਕ ਦੇ ਸਿਰਫ ਪੰਦਰਾਂ ਤੋਂ ਵੀਹ ਬੰਦੇ ਸਿਰਫ ਹੈਗੇ ਸੀ ਉੱਥੇ। ਬਹੁਤ ਨਮੋਸ਼ੀ ਮਿਲੀ ਆ। ਉਹ ਇਹ ਗੱਲ ਦੀ ਉਹਨਾਂ ਨੂੰ ਵੀ ਪਤਾ ਲੱਗਾ ਕਿ ਅਸੀਂ ਪਬਲਿਕ ਨਾਲ ਕਿੱਦਾਂ ਵਿਚਰਨ ਡੇ ਆ, ਕੀ ਕਰਨਾ। ਉਹ ਸਾਹਮਣੇ ਪਬਲਿਕ ਨੇ ਰਿਜ਼ਲਟ ਦੇ ਚੁੱਕਿਆ, ਉੱਥੋਂ ਮਿਲ ਗਿਆ।
ਜਦੋਂ ਉਹਨਾਂ ਨੇ ਪ੍ਰਚਾਰ ਕੀਤਾ, ਬੋਲਦਿਆਂ ਹੋਇਆਂ ਭਾਈਚਾਰਿਆਂ ਬਾਰੇ ਵੀ ਟਿੱਪਣੀ ਕੀਤੀ ਸੀ ਜਿਹੜੀ ਵਿਵਾਦ ਬਣ ਗਈ ਸੀ ਉਹਨਾਂ ਦਿਨਾਂ, ਜਦੋਂ ਤੁਸੀਂ ਸੁਣੀ ਸੀ ਪਹਿਲੀ ਵਾਰੀ ਉਹ ਸਪੀਚ, ਉਦੋਂ ਤੁਸੀਂ ਮਹਿਸੂਸ ਕੀ ਕੀਤਾ ਸੀ?
ਮੈਂ ਜੀ ਵੇਖੋ, ਮੈਨੂੰ ਬਹੁਤ ਬੁਰਾ ਲੱਗਾ। ਮੈਂ ਉਸ ਟਾਈਮ ਉੱਦਣ ਹੈ ਨਹੀਂ, ਸਾਡੇ ਚੌਂਕ 'ਚ ਰਾਮਗੜੀਆਂ ਨੇ ਦਿੱਤਾ ਵੀ ਧਰਨਾ, ਬੋਲਿਆ ਵੀ ਬਹੁਤ, ਨਾਅਰੇਬਾਜ਼ੀ ਕੀਤੀ। ਉਹ ਜਿਹੜੀ ਮਾੜੀ ਸ਼ਬਦਾਵਲੀ ਆ ਨਾ ਸੁਨਿਆਰਾ ਭਾਈਚਾਰਾ ਰਾਮਗੜੀਆ ਵਾਸਤੇ, ਉਹ ਵੇਖੋ ਬਹੁਤ ਨਦੇਖੀ ਵਾਲੀ ਗੱਲ ਵਾ। ਜਿਹੜੇ ਮੰਤਰੀ ਹੋਣ ਇੱਦਾਂ ਦੀਆਂ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ। ਬੜੇ ਸੂਝ ਸਮਝ ਨਾਲ ਜਵਾਬ ਦੇਣਾ ਚਾਹੀਦਾ ਵਾ। ਮੈਂ ਤਾਂ ਅੱਜ ਪਹਿਲੀ ਵਾਰੀ ਦੇਣ ਡਿਆ, ਪਰ ਮੈਨੂੰ ਇਸ ਗੱਲ ਦਾ ਵਾ ਕਿ ਮੈਂ ਹੁਣ ਗਾਂਹ ਤੋਂ ਵੀ ਵੇਖਾਂਗੇ। ਅਸੀਂ ਤਾਂ ਸਲਾਹ ਇਹੋ ਦੇਵਾਂਗੇ, ਕੋਈ ਵੀ ਜੇ ਗਰੀਬ ਵਰਗ ਮੰਤਰੀ ਨੂੰ ਬਣਾਉਂਦਾ ਵਾ, ਉਹ ਵੇਖਿਆ ਕਰੇ ਕਿ ਐਸੀ ਭਾਈਚਾਰਾ, ਬੀਸੀ, ਰਾਮਗੜੀਆ ਸਾਰਾ ਇਕੱਠਾ ਵਾ। ਉਹਨਾਂ ਨੂੰ ਬੋਲਣ ਲੱਗਿਆ ਥੋੜ੍ਹਾ ਜਿਹਾ ਸੋਚ ਸਮਝ ਕੇ ਜਵਾਬ ਦੇਣਾ ਚਾਹੀਦਾ।
ਅਖੀਰਲਾ ਸਵਾਲ ਇਹ ਕਿ ਖਡੂਰ ਸਾਹਿਬ ਹਲਕੇ 'ਚ ਤੁਸੀਂ ਕਿਹਾ ਕਿ ਠੋਕ ਠੋਕ ਕੇ ਮੋਹਰਾਂ ਲੱਗਣੀਆਂ ਹੈ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਦੇ ਨਾਮ ਦੇ ਉੱਤੇ, ਬਾਕੀ ਹਲਕਿਆਂ ਦੇ ਵਿੱਚ ਜਿੱਥੇ ਜਿੱਥੇ ਉਮੀਦਵਾਰ ਖੜੇ ਆ, ਕਿਤੇ ਨਜ਼ਰ ਆਉਂਦਾ ਹੈ ਕਿ ਅੰਮ੍ਰਿਤਪਾਲ ਸਿੰਘ ਜੇ ਇੱਥੋਂ ਜਿੱਤ ਕੇ ਜਾਂਦੇ ਉਹਨਾਂ ਨਾਲ ਪਾਰਲੀਮੈਂਟ 'ਚ ਕੱਲ੍ਹ ਨੂੰ ਖੜ੍ਹ ਕੇ ਕੋਈ ਵਧੀਆ ਡਟ ਕੇ ਸਾਥ ਦੇ ਸਕਦਾ ਪਾਰਟੀ ਕੋਈ ਹੋਵੇ?
ਵੇਖੋ ਜੀ, ਜਦੋਂ ਜਿਤਾਤਾ ਤੇ ਅੰਮ੍ਰਿਤਪਾਲ ਜੀ ਨੂੰ ਹੋਰ ਹੌਸਲਾ ਵੱਧ ਜਾਣਾ ਉਹਨਾਂ ਦਾ। ਉਹਨਾਂ ਦੀ ਮਾਤਾ ਜੀ ਆ, ਉਹਨਾਂ ਦੇ ਬਾਪੂ ਜੀ ਆ, ਬਹੁਤ ਵਧੀਆ ਉਤਸ਼ਾਹ ਮਿਲਣ ਡਿਆ। ਦੁਨੀਆ ਵੇਖੋ, ਇੱਕ ਇੱਕ ਲੀਡਰ ਖਰਚਾ ਕਰਕੇ ਕੰਮ ਕਰ ਰਿਹਾ, ਇੱਧਰ ਤੇ ਕੋਈ ਖਰਚਾ ਵੀ ਨਹੀਂ, ਪਬਲਿਕ ਆਪਣੇ ਕੋਲੋਂ ਹੀ ਸੇਵਾ ਕਰਨ ਨੂੰ ਤਿਆਰ ਆ। ਬੁਲੰਦ ਵਾ ਹੌਸਲੇ ਮੈਂ ਕਹਿੰਦਾ ਜੀ ਵੇਖੋ, ਇੰਨਾ ਉਤਸ਼ਾਹ ਵਾ, ਨਾ ਕਿਸੇ ਨੂੰ ਕੋਈ ਮੰਗ ਵਾ, ਕੋਈ ਪਾਣੀ ਦਾ ਗਲਾਸ ਵੀ ਨਹੀਂ ਜੇ ਮੰਗਦਾ ਤੇ ਕੁਰਸੀ ਵੀ ਨਹੀਂ ਜੇ ਲੱਗਦੀ, ਦਰੀਆਂ ਤੇ ਪ੍ਰਚਾਰ ਹੋ ਰਿਹਾ।
ਮਤਲਬ ਲੋਕ ਆਪਣੇ ਆਪ ਕਰੀ ਜਾਂਦੇ ਪਰ
ਬਹੁਤ ਵਧੀਆ ਲੱਗਾ ਮੈਨੂੰ, ਮੈਂ ਇਸ ਕਰਕੇ ਇਸ ਗੱਲ ਤੇ ਬਹੁਤ ਖੁਸ਼ ਹਾਂ।
ਜੀ।
ਹਾਂਜੀ।
ਬਹੁਤ ਸ਼ੁਕਰੀਆ।
ਤਾਂ ਸਾਡੇ ਨਾਲ ਇਹ rajpal singh raju, ਜਿਹੜੇ ਕਿ ਭਾਜਪਾ ਪਾਰਟੀ ਦੇ ਵਿੱਚ ਅਹੁਦੇਦਾਰ ਸਨ, ਸਰਕਲ ਤੌਰ ਦੇ ਉੱਤੇ ਵੀ ਇਹਨਾਂ ਨੇ ਜ਼ਿੰਮੇਵਾਰੀ ਨਿਭਾਈ ਔਰ ਬੀਸੀ ਵਿੰਗ ਦੇ ਉੱਤੇ ਪ੍ਰਧਾਨਗੀ ਵੀ ਇਹਨਾਂ ਨੂੰ ਮਿਲੀ ਹੋਈ ਸੀ, ਪਰ ਇਹਨਾਂ ਨੇ ਅੰਮ੍ਰਿਤਪਾਲ ਸਿੰਘ ਦੇ ਕੰਮ ਨੂੰ ਦੇਖ ਕੇ ਜਾਂ ਪ੍ਰਚਾਰ ਨੂੰ ਦੇਖ ਕੇ ਜਾਂ ਉਹਨਾਂ ਨਾਲ ਜੋ ਹੋਇਆ ਉਸ ਨੂੰ ਲੈ ਕੇ ਇਹਨਾਂ ਦਾ ਕਹਿਣਾ ਸੀ ਕਿ ਮੈਨੂੰ ਜਦੋਂ ਅਹਿਸਾਸ ਹੋਇਆ ਤਾਂ ਮੈਂ ਅੰਮ੍ਰਿਤਪਾਲ ਸਿੰਘ ਲਈ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ, ਜਿਹੜਾ ਕਿ ਭਾਜਪਾ ਪਾਰਟੀ ਨੂੰ ਰਾਸ ਨਹੀਂ ਆਇਆ ਤੇ ਇਹਨਾਂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਪਰ ਇਹਨਾਂ ਦਾ ਅੱਜ ਦਾਅਵਾ ਹੈ ਕਿ ਮੈਂ ਅੰਮ੍ਰਿਤਪਾਲ ਸਿੰਘ ਦੇ ਨਾਲ ਉਦੋਂ ਤੱਕ ਖੜ੍ਹਾ ਜਦੋਂ ਤੱਕ ਅਸੀਂ ਜਿਤਾਉਂਦੇ ਨਹੀਂ, ਤੇ ਇਹਨਾਂ ਨੂੰ ਯਕੀਨ ਵੀ ਹੈ, ਇਹਨਾਂ ਨੇ ਕਿਹਾ ਕਿ ਲੋਕੀ ਆਪ ਮੁਹਾਰੇ ਪ੍ਰਚਾਰ 'ਚ ਲੱਗੇ ਆ ਤੇ ਅੰਮ੍ਰਿਤਪਾਲ ਸਿੰਘ ਜ਼ਰੂਰ ਜਿੱਤੇਗਾ। ਹੁਣ ਦੇਖਦੇ ਹਾਂ ਕਿ ਇੱਥੋਂ ਦੇ ਲੋਕ, ਖਡੂਰ ਸਾਹਿਬ ਹਲਕੇ ਦੇ ਲੋਕ ਕੀ ਇਹਨਾਂ ਵਾਂਗ ਸੋਚਦੇ ਨੇ ਜਾਂ ਫਿਰ ਕੋਈ ਹੋਰ ਰਾਏ ਰੱਖਦੇ ਨੇ। ਇਹ ਇੱਕ ਜੂਨ ਨੂੰ ਵੋਟਾਂ ਪੈ ਜਾਣਗੀਆਂ ਤੇ ਚਾਰ ਜੂਨ ਨੂੰ ਨਤੀਜੇ ਸਭ ਦੇ ਸਾਹਮਣੇ ਹੋਣਗੇ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, ਹਲਕਾ ਖਡੂਰ ਸਾਹਿਬ।